ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਾਰਤੀ ਡਿਪੋਰਟ ਕੀਤੇ ਨੇ ਅਮਰੀਕਾ ਨੇ, ਉਹਨਾਂ ਲਈ ਸਾਡੇ ਮਨ ਵਿੱਚ ਦੁੱਖ ਹੈ। ਭਾਰਤ ਦਾ ਹਰੇਕ ਬਾਸ਼ਿੰਦਾ ਉਹਨਾਂ ਲਈ ਹਮਦਰਦੀ ਰੱਖਦਾ ਹੈ। ਪਰ ਅੱਜ ਕੁਝ ਗੱਲਾਂ ਕਹਿਣੀਆਂ ਨੇ, ਧਿਆਨ ਵਿੱਚ ਰੱਖਿਓ ਤੇ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਿਓ। ਰਾਤ ਮੇਰੀ ਅਮਰੀਕਾ ਤੋਂ ਇੱਕ ਭਾਰਤੀ ਨਾਂ ਦੇ ਬੰਦੇ ਨਾਲ, ਸਿੰਘ ਉਹਦੇ ਨਾਂ ਪਿੱਛੇ ਲੱਗਦਾ, ਉਹਨੇ 1 ਘੰਟਾ ਗੱਲ ਕੀਤੀ। ਬੜਾ ਦੁੱਖ ਹੋਇਆ ਜਿਹੜੀਆਂ ਉਹਨੇ ਗੱਲਾਂ ਕਹੀਆਂ। ਉਹ ਕਹਿੰਦਾ, "ਗਿਆਨੀ ਜੀ, ਇੱਕ ਗੱਲ ਜ਼ਰੂਰ ਕਿਹੋ ਅੱਜ।" ਮੈਂ ਕਿਹਾ, "ਜੀ ਦੱਸੋ।" ਕਹਿੰਦਾ, "ਜੀ ਮੈਨੂੰ 35 ਸਾਲ ਹੋ ਗਏ ਅਮਰੀਕਾ ਆਏ ਨੂੰ।" ਉਹਨੇ ਗੱਲ ਕਹੀ। ਮੈਂ ਕਿਹਾ, "ਜੀ ਹਾਂ।" ਕਹਿੰਦਾ, "ਮੇਰੇ ਕੋਲੇ ਪੰਜਾਬ ਦੇ ਵਿੱਚ 40 ਕਿੱਲੇ ਜ਼ਮੀਨ ਸੀ ਜਿਸ ਵਕਤ ਮੈਂ, ਕਹਿੰਦੇ, ਅਮਰੀਕਾ ਆਇਆ ਇੰਡੀਆ ਤੋਂ। ਕਹਿੰਦੇ ਹੁਣ ਵੀ ਹੈਗੀ ਆ। ਹੁਣ, ਕਹਿੰਦੇ, 2-4 ਕਿੱਲੇ ਹੋਰ ਵੀ ਖਰੀਦੇ ਨੇ। ਲਗਭਗ, ਕਹਿੰਦਾ, ਮੇਰੇ ਕੋਲ 50 ਕਿੱਲੇ ਜ਼ਮੀਨ ਹੈਗੀ ਹੈ। ਉਹਨੇ ਗੱਲ ਕਹੀ। ਕਹਿੰਦਾ, ਮੈਂ ਸਾਲ ਦੇ ਵਿੱਚ ਇੱਥੇ ਜੇ 1 ਲੱਖ ਡਾਲਰ ਕਮਾਉਣਾ, ਉਹਦੇ ਵਿੱਚੋਂ, ਕਹਿੰਦਾ, 35-40 ਹਜ਼ਾਰ ਟੈਕਸ ਜਾਂਦਾ ਗਵਰਨਮੈਂਟ ਨੂੰ। ਇਹ ਗੱਲ ਕਹੀ, ਵਾਕਈ ਸਹੀ ਗੱਲ। ਪਿੱਛੇ ਕੀ ਬਚਿਆ? 60-65 ਹਜ਼ਾਰ ਡਾਲਰ। ਕਿੰਨੇ ਕੁ ਲੱਖ ਬਣੇ ਉਹਦੇ? ਜੇ ਰਿਜ਼ਰਵ ਕਰੋਗੇ ਤੁਸੀਂ 82-83 ਡਾਲਰਾਂ ਦੇ ਨਾਲ 40 ਕੁ ਲੱਖ ਬਣ ਜਾਊਗਾ, ਚਲੋ 50 ਬਣ ਜਾਊਗਾ। ਉਹ ਕਹਿੰਦਾ, ਮੈਂ ਇੰਡੀਆ ਦੇ ਵਿੱਚ ਜੇ ਹੁਣ ਖੇਤੀ ਕਰਾਂ, 60-70 ਲੱਖ ਰੁਪਈਆ ਸੌਖਾ ਹੀ ਬਣਾ ਸਕਦਾ। ਉਹਨੇ ਗੱਲ ਕਹੀ, ਗੱਲ ਵੀ ਸਹੀ ਹੈ। ਕਹਿੰਦਾ, ਇੱਥੇ ਜੇ ਮੈਂ ਸਾਲ ਵਿੱਚ ਲੱਖ ਡਾਲਰ ਕਮਾਉਣਾ, ਉਹਦੇ ਵਿੱਚੋਂ 40,000 ਡਾਲਰ ਜਾਂ 35,000 ਡਾਲਰ ਟੈਕਸ ਦੇਣਾ ਪੈਂਦਾ ਲੀਗਲ ਤੌਰ ਤੇ। ਫਿਰ, ਕਹਿੰਦਾ, ਜਿਹੜੇ ਖਰਚੇ ਨੇ ਮੇਰੀ ਕਮਾਈ ਵਿੱਚੋਂ ਜਿਹੜੇ ਮੈਨੂੰ ਬਚਦੇ ਆ, ਉਹਦੇ ਵਿੱਚੋਂ, ਕਹਿੰਦਾ, ਮੇਰੇ ਪੱਲੇ ਬੈਂਕ ਬੈਲੈਂਸ ਓਨਾ ਬਚ ਹੀ ਨਹੀਂ ਸਕਦਾ। ਇਹ ਸੱਚਾਈ ਹੈ। ਖਰਚੇ ਬਹੁਤ ਨੇ ਇੱਥੇ, ਕਿਉਂਕਿ ਉੱਥੇ ਤਾਂ ਜੋ ਕੁਝ ਖਰੀਦਣਾ ਡਾਲਰਾਂ ਵਿੱਚ ਹੀ ਖਰੀਦਣਾ ਨਾ। ਉਹਨੇ ਸਾਫ਼ ਜਿਹੀ ਗੱਲ ਕਹੀ, ਕਹਿੰਦਾ, ਜੇ ਤੁਸੀਂ ਅਮਰੀਕਾ ਦੇ ਵਿੱਚ 4000 ਡਾਲਰ ਕਮਾਉਂਦੇ ਹੋ, ਤੁਹਾਡਾ ਤਾਂ ਘਰ ਪੂਰਾ ਹੁੰਦਾ, ਇੱਥੇ ਵੇਲਾ ਪੂਰਾ ਹੋਊ। ਤੁਸੀਂ ਇੰਡੀਆ ਵਿੱਚ, ਕਹਿੰਦਾ, 50,000 ਕਮਾ ਕੇ ਵਧੀਆ ਰੋਟੀ ਖਾ ਸਕਦੇ ਹੋ। ਇਹ ਅੰਕੜੇ ਨੇ, ਕੰਪੇਅਰ ਕਰੀਏ ਜੇ ਤੁਸੀਂ ਅਮਰੀਕਾ ਦੇ 4000 ਡਾਲਰ ਨੂੰ ਇੰਡੀਆ ਦੇ 50,000 ਨਾਲ, ਇਹ ਬਿਲਕੁਲ ਸਹੀ ਹੈ।
ਮੈਂ ਕਿਹਾ ਵੀ ਤੁਸੀਂ ਦੁਖੀ ਹੋ ਇੱਥੇ ਕਿ ਸੁਖੀ ਹੋ, ਮੈਂ ਇਹ ਗੱਲ ਪੁੱਛੀ। ਉਹ ਕਹਿੰਦਾ ਜੀ ਦੁੱਖ ਤੇ ਸੁੱਖ ਤਾਂ ਤੁਹਾਨੂੰ ਮਿਲਣੇ ਹੀ ਮਿਲਣੇ ਆ। ਉਹ ਕਹਿੰਦਾ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਨ੍ਹਾਂ ਦੀ ਪੂਛ ਨੂੰ ਅੱਗ ਲੱਗੀ ਹੈ ਨਾ ਬਾਹਰ ਜਾਣ ਦੀ, ਕਹਿੰਦੇ ਉਹ ਥੋੜ੍ਹਾ ਜਿਹਾ ਸਮਝ ਜਾਣ ਵੀ ਜਿਹੜੇ ਬੰਦੇ ਟੂਰਿਸਟ ਵੀਜ਼ਾ ਲੈ ਲੈਂਦੇ ਨੇ, ਬਾਅਦ ਵਿੱਚ ਸਿਮਰਨਜੀਤ ਮਾਨ ਕੋਲੋਂ ਲੈ ਲੈਂਦੇ ਨੇ ਚਿੱਠੀ ਵੀ ਸਾਨੂੰ ਇੰਡੀਆ ਵਿੱਚ ਖਤਰਾ ਹੈ, ਕਹਿੰਦੇ ਉਹ ਇੱਥੇ ਆ ਕੇ ਝੂਠ ਬੋਲਦੇ ਨੇ। ਉਹਨਾਂ ਦੀ ਰਿਸਰਚ ਹੋ ਰਹੀ ਹੈ ਵੀ ਇੰਡੀਆ ਇਹ ਕੀ ਕੰਮ ਕਰਦੇ ਸੀ, ਇਹਨਾਂ ਨੂੰ ਖਤਰਾ ਕੀਹਤੋਂ ਹੈ, ਇਹ ਸਭ ਕੁਝ ਕਹਿੰਦੇ ਪੁਲਿਸ ਜਿਹੜੀ ਹੈ ਅਮਰੀਕਾ ਦੀ, ਏਜੰਸੀਆਂ ਜਿਹੜੀਆਂ ਨੇ, ਉਹ ਕਹਿੰਦੇ ਰਿਸਰਚ ਕਰ ਰਹੀਆਂ ਨੇ। ਹੁਣ ਜਿਹੜੀ ਗੱਲ ਮੈਂ ਕਹਿਣੀ ਹੈ, ਇਹ ਇਕੱਲੇ ਅਮਰੀਕਾ ਦੀ ਗੱਲ ਨਹੀਂ ਹੈਗੀ, ਇਹ ਜਿਹੜੇ ਹਾਲਾਤ ਨੇ ਇਹ ਕੈਨੇਡਾ ਵਿੱਚ ਵੀ ਬਣ ਚੁੱਕੇ ਆ। ਤੁਸੀਂ ਜੇ ਖਤਰਾ ਮਹਿਸੂਸ ਕੀਤਾ ਸੀ ਵੀ ਸਾਨੂੰ ਭਾਰਤ ਵਿੱਚ ਖਤਰਾ ਹੈ, ਫਿਰ ਤੁਸੀਂ ਉੱਥੋਂ ਦੇ ਅਮਰੀਕਾ ਦੇ ਜਾਂ ਕੈਨੇਡਾ ਦੇ ਕਾਇਦਾ ਕਾਨੂੰਨ ਮੁਤਾਬਕ ਉੱਥੇ ਰਹੇ ਹੋ। ਤੁਸੀਂ ਜਿਹੜਾ ਗੰਦ ਧਰਨੇ ਲਾ ਲਾ ਕੇ ਭਾਰਤ ਵਿੱਚ, ਇੰਡੀਆ ਵਿੱਚ, ਪੰਜਾਬ ਵਿੱਚ ਪਾਇਆ ਸੀ, ਉਹੀ ਗੰਦ ਤੁਸੀਂ ਉੱਥੇ ਪਾਤਾ। ਤੁਸੀਂ ਇੱਥੇ ਵੀ ਟੈਕਸ ਚੋਰੀ ਕਰਦੇ ਸੀ, ਤੁਸੀਂ ਅਮਰੀਕਾ ਤੇ ਕੈਨੇਡਾ ਵਿੱਚ ਵੀ ਜਾ ਕੇ ਟੈਕਸ ਚੋਰੀ ਕਰਦੇ ਹੋ। ਹੁਣ ਜਿਹੜੇ ਭਾਵੇਂ ਕੈਨੇਡੀਅਨ ਲੋਕ ਨੇ, ਅਮਰੀਕਨ ਲੋਕ ਨੇ, ਜਿਨ੍ਹਾਂ ਨੇ ਵੀ, ਜਿਹੜੇ ਬ੍ਰਿਟਿਸ਼ ਲੋਕ ਨੇ ਭਾਰਤ ਤੇ ਜਿਨ੍ਹਾਂ ਨੇ ਰਾਜ ਕੀਤਾ ਹੈ, ਉਹਨੂੰ ਸਾਡੀਆਂ ਕਰਤੂਤਾਂ ਬਾਰੇ ਪਤਾ ਨਹੀਂ। ਜੇ ਤੁਸੀਂ ਭਾਰਤ ਵਿੱਚ ਗੰਦ ਪਾਤਾ ਤਾਂ ਤੁਹਾਨੂੰ ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ ਕਿਵੇਂ ਗੰਦ ਪਾਉਣ ਦੇਣਗੇ ਉਹ? ਤੁਸੀਂ ਕੀਤਾ ਕੀ ਜਾ ਕੇ ਉੱਥੇ? ਕਿਤੇ ਤੁਸੀਂ ਭਾਰਤ ਦਾ ਝੰਡਾ ਸਾੜ ਰਹੇ ਹੋ, ਉਹਨੂੰ ਪਾੜ ਰਹੇ ਹੋ, ਕਿਤੇ ਮੋਦੀ ਮੁਰਦਾਬਾਦ, ਕਿਤੇ ਕੁਛ, ਕਿਤੇ ਕੁਛ। ਬੱਸਾਂ ਵਿੱਚ ਵੜੇ ਉੱਥੇ ਖਾਲਿਸਤਾਨ, ਸਕੂਲਾਂ ਵਿੱਚ ਵੜ ਗਏ ਉੱਥੇ ਖਾਲਿਸਤਾਨ। ਤੁਸੀਂ ਪੁਤਲੇ ਸਾੜੀ ਜਾਂਦੇ ਹੋ ਉੱਥੇ, ਅੱਗ ਲਾਈ ਜਾਂਦੇ ਤੁਸੀਂ। ਅਗਲੇ ਗੰਦ ਕਿਉਂ ਪਾਉਣ ਦੇਣਗੇ ਆਪਣੀ ਕੰਟਰੀ ਵਿੱਚ? ਇਹ ਜਿਹੜੀਆਂ ਗੱਲਾਂ ਕਹੀਆਂ ਨੇ ਨਾ, ਉਸ ਅਮਰੀਕਾ ਵਿੱਚ ਬੈਠੇ ਇੱਕ ਸਿੱਖ ਨੇ ਕਹੀਆਂ ਨੇ, ਜਿਹਦੀ ਉਮਰ ਇਸ ਵਕਤ 65-66 ਸਾਲ ਹੈ, ਜਿਹਨੂੰ 35 ਸਾਲ ਹੋ ਗਏ ਇੰਡੀਆ ਤੋਂ ਅਮਰੀਕਾ ਗਏ ਨੂੰ। ਇਹ ਉਹਦੀਆਂ ਗੱਲਾਂ ਨੇ, ਉਹਨੇ ਇਨ ਬਿਨ ਕਹੀਆਂ ਨੇ, ਮੈਂ ਉਹੀ ਸੁਣਾ ਰਿਹਾ।
ਜੇ ਕਿਸੇ ਨੂੰ ਸ਼ੱਕ ਹੋਵੇ, ਮੈਂ ਇਹ ਲਿਖਿਆ ਹੋਇਆ ਵਾਇਰਲ ਕਰ ਦੂੰ, ਤੁਸੀਂ ਪੜ੍ਹ ਲਿਓ। ਰਿਕਾਰਡਿੰਗ ਵੀ ਵਾਇਰਲ ਕਰ ਦੂੰ, ਤੁਸੀਂ ਸੁਣ ਲਿਓ। ਉਹਨੇ ਜਿਹੜੀ ਮੈਨੂੰ ਇੱਕ ਗੱਲ ਲਾਸਟ ਵਿੱਚ ਕਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹ ਕਹਿੰਦਾ ਜੀ, ਜਿਹੜੇ ਬੰਦੇ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ, ਆਪਣੇ ਬਲਬੂਤੇ ਤੇ ਕੁਝ ਕਰਨਾ ਚਾਹੁੰਦੇ ਨੇ, ਉਹ ਬੰਦੇ ਭਾਰਤ ਵਿੱਚ ਵੀ ਕਾਮਯਾਬ ਨੇ ਤੇ ਉਹਨਾਂ ਬੰਦਿਆਂ ਨੂੰ, ਉਹਨਾਂ ਲੋਕਾਂ ਨੂੰ ਅਮਰੀਕਾ ਵੀ ਚਾਹੁੰਦਾ ਹੈ, ਕੈਨੇਡਾ ਵੀ ਚਾਹੁੰਦਾ ਹੈ। ਪਰ ਜਿਹੜੇ ਕਹਿੰਦੇ ਵਿਹਲੜ ਨੇ, ਗੰਦ ਪਾਉਣ ਵਾਲੇ ਨੇ, ਜਿਨ੍ਹਾਂ ਦੀ ਲੁਤਰੋ ਗਾਲਾਂ ਦੇਣ ਵਾਸਤੇ ਚੱਲਦੀ ਹੈ, ਸੌਕਣਾਂ ਵਾਂਗੂ ਜਿਹੜੇ ਤਾਅਨੇ ਮਾਰਦੇ ਨੇ, ਕਹਿੰਦੇ ਉਹਨਾਂ ਨੂੰ ਨਾ ਅਮਰੀਕਾ ਪਸੰਦ ਕਰਦਾ, ਨਾ ਕੈਨੇਡਾ ਪਸੰਦ ਕਰਦਾ। ਇਹ ਸਾਨੂੰ ਵੀ ਪਤਾ ਹੈ। ਚਲੋ, ਇਹ ਵੀਡੀਓ ਵਿੱਚ ਮੇਰਾ ਦੱਸਣ ਤੋਂ ਮਤਲਬ ਇਹ ਸੀ, ਜਿਹਨੇ ਕੈਨੇਡਾ ਜਾਣਾ ਹੈ, ਕੈਨੇਡਾ ਜਾਓ, ਅਮਰੀਕਾ ਜਾਣਾ ਅਮਰੀਕਾ ਜਾਓ। ਤੁਹਾਡੀ ਆਪਣੀ ਜੀਵਨ ਜ਼ਿੰਦਗੀ ਹੈ, ਤੁਹਾਡੀ ਆਪਣੀ ਸੋਚ ਹੈ, ਤੁਹਾਨੂੰ ਆਜ਼ਾਦੀ ਹੈ। ਤੁਸੀਂ ਜਿਹੜੇ ਏਜੰਟ ਦੇ ਕੋਲੋਂ ਵੀਜ਼ਾ ਲਿਆ ਨਾ, ਉਹਨੇ ਤੁਹਾਡੇ ਤੋਂ ਲਿਆ 50 ਲੱਖ, ਉਹਨੇ ਲਿਆ 20 ਲੱਖ, ਉਹਨੇ ਲਿਆ 30 ਲੱਖ। ਉਹਨੇ ਤੁਹਾਨੂੰ ਵੀਜ਼ਾ ਦਵਾਤਾ ਜਾਂ ਤੁਹਾਨੂੰ ਡੌਂਕੀ ਲਾ ਕੇ ਭੇਜਤਾ, ਉਹਦਾ ਕੰਮ ਇੰਨਾ ਹੀ ਸੀ। ਜੇ ਤੁਸੀਂ ਵਾਪਸ ਆ ਗਏ, ਹੁਣ ਇੱਥੇ ਕਿਤੇ ਆ ਕੇ ਏਜੰਟਾਂ ਤੇ ਕੇਸ ਕਰਨੇ ਨਾ ਸ਼ੁਰੂ ਕਰ ਦਿਓ। ਅਗਲੇ ਦਾ ਕਸੂਰ ਕੋਈ ਨਹੀਂ। ਅੱਗ ਤੁਹਾਡੀ ਪੂਛ ਨੂੰ ਲੱਗੀ ਸੀ, ਅਸੀਂ ਅਮਰੀਕਾ ਜਾਣਾ ਹੈ, ਅਸੀਂ ਵੱਡੇ ਵੱਡੇ ਪਿੱਕੇ ਲੈ ਕੇ ਘੁੰਮਣਾ ਹੈ। ਅੱਗ ਤੁਹਾਨੂੰ ਲੱਗੀ ਸੀ, ਅਗਲੇ ਨੇ ਤਾਂ ਪੈਸੇ ਲਏ, ਆਪਣਾ ਕੰਮ ਕਰਤਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।